ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਨਵਜੋਤ ਕੌਰ ਸਿੱਧੂ ਵੱਲੋਂ ਇੱਕ ਬਿਆਨ ਵਿੱਚ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਦੇ ਚਿਹਰੇ ਲਈ ਪੈਸੇ ਦੇਣੇ ਪੈਂਦੇ ਨੇ। ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਮੁੱਖ ਮੰਤਰੀ ਦੇ ਚਿਹਰੇ ਬਣਨ ਲਈ ਪੈਸੇ ਦੇਣੇ ਪੈਂਦੇ ਨੇ ਤੇ ਇਹ ਪੈਸੇ ਉਹਨਾਂ ਕੋਲ ਨਹੀਂ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ ਗਿਆ। ਰਾਜਾ ਵੜਿੰਗ ਵੱਲੋਂ ਇੱਕ ਨੋਟਿਸ ਸਾਂਝਾ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਕਾਂਗਰਸ ਦੀ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਗਿਆ। ਇਸੇ ਦੌਰਾਨ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇਸੇ ਦੌਰਾਨ ਅਕਾਲੀ ਦਲ ਵੱਲੋਂ ਆਪਣੇ ਪੇਜ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਇਹ ਵੀਡੀਓ ਏ ਆਈ ਨਾਲ ਜਨਰੇਟਡ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਵਿੱਚ ਕਈ ਲੀਡਰ ਪੈਸੇ ਲੈ ਕੇ ਗਾਂਧੀ ਨਿਵਾਸ ਵਿੱਚ ਜਾ ਰਹੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਵਿੱਚ ਚੰਨੀ ਤੇ ਕਈ ਹੋਰ ਲੀਡਰ ਵੀ ਸ਼ਾਮਲ ਹਨ, ਜਿਨ੍ਹਾਂ ਵੱਲੋਂ ਪੈਸੇ ਦੇ ਬੈਗ ਲੈ ਕੇ ਗਾਂਧੀ ਨਿਵਾਸ ਵਿੱਚ ਜਾਇਆ ਜਾ ਰਿਹਾ ਹੈ ਤੇ ਮੁੱਖ ਮੰਤਰੀ ਲਈ ਬੋਲੀ ਲਗਾਈ ਜਾ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਕਾਫੀ ਵਿਵਾਦ ਹੁੰਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਲੈ ਕੇ ਕਾਂਗਰਸੀ ਐਮਪੀ ਧਰਮਵੀਰ ਗਾਂਧੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਨਵੀਂ ਅਕਾਲੀ ਦਲ ਬੀਜੇਪੀ ਨਾਲ ਰਲਣ ਲਈ ਤਰਲੋ ਮੱਛੀ ਹੋ ਰਹੇ ਨੇ, ਇਸ ਲਈ ਉਹਨਾਂ ਵੱਲੋਂ ਅਜਿਹੀਆਂ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੇ ਨੇ। ਉਹਨਾਂ ਵੱਲੋਂ ਇਸ ਵੀਡੀਓ ਦੀ ਨਿੰਦਾ ਕੀਤੀ ਗਈ ਹੈ।
ਸੋ ਸਾਡੇ ਨਾਲ ਪਟਿਆਲੇ ਤੋਂ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਕਿੱਦਾਂ ਦੇਖਦੇ ਹੋ ਜਿੱਦਾਂ ਦਾ ਨਵਜੋਤ ਕੌਰ ਸਿੱਧੂ ਵੱਲੋਂ ਪੰਜ ਸੌ ਕਰੋੜ ਦਾ ਬਿਆਨ ਦਿੱਤਾ ਗਿਆ, ਲਗਾਤਾਰ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਪੇਜ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਕਿੱਦਾਂ ਦੇਖਦੇ ਹੋ ਇਸ ਵੀਡੀਓ ਨੂੰ ਲੈ ਕੇ ਜੀ?
ਦੇਖੋ, ਇਹ ਵੀਡੀਓ ਸਿਰਫ ਉਹ ਬਿਆਨ ਨੂੰ ਆਧਾਰ ਬਣਾ ਕੇ ਜਿਵੇਂ ਮੌਕਾ ਕੈਸ਼ ਕਰਨਾ ਹੁੰਦਾ ਨਾ, ਕੋਈ ਮੌਕੇ ਦਾ ਫਾਇਦਾ ਉਠਾਉਣਾ ਹੁੰਦਾ ਹੈਗਾ, ਉਹਦੇ 'ਚ ਇੱਕ ਸਿਆਸੀ ਕੋਸ਼ਿਸ਼ ਹੈਗੀ ਹੈ।
ਜੀ।
ਤੇ ਮੇਰਾ ਨਹੀਂ ਖਿਆਲ ਕਿ ਇਹ ਮਤਲਬ ਜਿਸ ਤਰ੍ਹਾਂ ਇਹ ਕੋਸ਼ਿਸ਼ਾਂ ਕਰਦੇ ਨੇ ਰਿਵਾਈਵਲ ਦੀਆਂ, ਉਸ ਤਰ੍ਹਾਂ ਅਕਾਲੀ ਦਲ ਕਰ ਸਕੂਗਾ। ਇਹਨਾਂ ਨੂੰ ਜਿਹੜੀ ਸਹੀ ਸਿਆਸਤ ਹੈ ਉਹ ਕਰਨੀ ਚਾਹੀਦੀ ਹੈਗੀ ਹੈ। ਪੰਜਾਬ ਪੱਖੀ ਇਹਦਾ ਏਜੰਡਾ ਸੀਗਾ ਜਿਹੜਾ ਅਕਾਲੀ ਦਲ ਜਿਹਦੇ ਦੇ ਸਿਰ ਤੇ ਬਣਿਆ ਸੀਗਾ, ਕਿਸਾਨ ਪੱਖੀ, ਪੰਜਾਬ ਪੱਖੀ, ਫੈਡਰਲਿਜ਼ਮ ਪੱਖੀ, ਯਾਨੀ ਜਿਹੜੀ ਸੰਘੀ ਮੰਗਾਂ ਹੈਗੀਆਂ ਪੰਜਾਬ ਦੀਆਂ, ਖੇਤਰੀ ਮੰਗਾਂ ਹੈਗੀਆਂ, ਉਹਨੂੰ ਤਿਲਾਂਜਲੀ ਦੇ ਚੁੱਕੇ ਨੇ।
ਜੀ।
ਔਰ ਵੀਹ ਸਾਲ ਬੀਜੇਪੀ ਦੀ ਗੋਦੀ 'ਚ ਅਕਾਲੀ ਦਲ ਬੈਠਾ ਰਿਹਾ, ਜਿਹਦਾ ਖਮਿਆਜਾ ਅਕਾਲੀ ਦਲ ਨੂੰ ਭੁਗਤਣਾ ਪੈ ਗਿਆ, ਕਿਉਂਕਿ ਅਕਾਲੀ ਦਲ ਵੀ ਇਕੱਲਾ ਜਿਹੜੀ ਪਾਰਟੀ ਦਾ ਮਤਲਬ ਨਾਲ ਰਹੇ ਹੈ ਬੀਜੇਪੀ, ਉਹਨਾਂ ਨੂੰ ਪਾਰਟੀ ਖਾ ਲਈ ਹੈਗੀ ਹੈ। ਉਹਨੇ ਸਰਵਾਈਵਲ ਦੀ ਕੋਸ਼ਿਸ਼ ਹੈਗੀ ਹੈ, ਕਿਉਂਕਿ ਇਹਨਾਂ ਦੀ ਸਿਆਸਤ ਕਾਂਗਰਸ ਦੇ ਖਿਲਾਫ ਐਂਟੀ ਕਾਂਗਰਸ ਚੱਲਦੀ ਹੈ, ਸੋ ਇਹਨਾਂ ਨੇ ਉਹਦਾ ਫਾਇਦਾ ਉਠਾਉਣਾ ਹੀ ਸੀਗਾ।
ਜੀ।
ਤੇ ਮੈਨੂੰ ਇਹ 'ਚ ਕੋਈ ਨਵੀਂ ਗੱਲ ਨਹੀਂ ਲੱਗੀ। ਇਹ ਮਤਲਬ ਏ ਆਈ ਜਨਰੇਟਡ ਹੈਗੀ ਹੈ ਇਹ, ਤੇ ਇਹਦੇ 'ਚ ਇਹ ਲੋਕਾਂ ਨੂੰ ਵੀ ਪਤਾ ਹੈਗਾ ਕਿ ਵੀ ਅਕਾਲੀ ਦਲ ਦਾ ਰਾਜ ਕਿਹੋ ਜਿਹਾ ਸੀਗਾ, ਦਸ ਸਾਲ ਜਿਹੜਾ ਰਾਜ ਸੀਗਾ, ਉਹ 'ਚ ਲੋਕਾਂ ਨੇ ਕੀ ਕੁਛ ਭੁਗਤਿਆ ਹੈਗਾ ਹੈ। ਤੇ ਕਾਂਗਰਸ ਦਾ ਵੀ ਲੋਕਾਂ ਨੂੰ ਪਤਾ, ਕਾਂਗਰਸ ਨੇ ਕੋਈ ਗਲਤੀਆਂ ਕੀਤੀਆਂ ਤਾਂ ਉਹ ਵੀ ਕਾਂਗਰਸ ਲੋਕਾਂ ਦੇ ਧਿਆਨ ਵਿੱਚ ਹੈਗਾ। ਲੋਕ ਹੁਣ ਇੰਨੇ ਅਣਜਾਣ ਨਹੀਂ ਹੈਗੇ ਕਿ ਵੀ ਉਹ ਤੁਹਾਡੀਆਂ ਗੱਲਾਂ 'ਚ ਆ ਜਾਣਗੇ ਹੈਗਾ, ਜਾਂ ਈਵਨ ਜੇ ਕੋਈ ਆਮ ਆਦਮੀ ਪਾਰਟੀ ਵੀ ਕਵੇ, ਕਾਂਗਰਸ ਵੀ ਕਵੇ, ਜਾਂ ਅਕਾਲੀ ਦਲ ਵੀ ਕਵੇ, ਉਹ ਉਹ ਹੁਣ ਇੰਨਾ ਲੋਕਾਂ ਦੀ ਹੁਣ ਇੰਨੇ ਮਤਲਬ ਬੇਵਕੂਫ ਨਹੀਂ ਬੰਦੇ ਥੋੜ੍ਹੇ ਕੀਤੇ।
ਤੇ ਲੋਕਾਂ ਨੂੰ ਸਭ ਦੀਆਂ ਕਾਰਗੁਜ਼ਾਰੀਆਂ ਪਤਾ ਹੈਗੀਆਂ ਤੇ ਦੇਸ਼ ਨੂੰ ਜਿਹੜੇ ਸਰਮੁੱਖ ਖਤਰੇ ਹੈਗੇ ਆ, ਜਿਹੜੇ ਭਾਜਪਾ ਦਾ ਖਤਰਾ ਹੈਗਾ ਹਿੰਦੂ ਰਾਸ਼ਟਰਵਾਦ ਦਾ, ਜਾਂ ਮਤਲਬ ਜਿਹੜਾ ਇੱਕ ਧਾਰਮਿਕ ਧਰੁਵੀਕਰਨ ਹੋ ਰਿਹਾ, ਜੋ ਮੁਲਕ ਵੇਚਿਆ ਜਾ ਰਿਹਾ, ਜਿਸ ਰਾਜਾਂ ਦੇ ਹੱਕ ਮਾਰੇ ਜਾ ਰਹੇ ਹੈ, ਪੰਜਾਬ ਦੇ ਹੱਕ ਮਾਰੇ ਜਾ ਰਹੇ ਹੈ, ਜੋ ਕਿਸਾਨਾਂ ਨਾਲ ਕੀਤੀ ਹੈਗੀ ਹੈ, ਔਰ ਉਸੇ ਭਾਜਪਾ ਨੇ ਦੀ ਜੱਫੀ ਰਹੀ ਹੈ ਤੇ ਹੁਣ ਦੁਬਾਰਾ ਜੱਫੀਆਂ ਪਾਉਣ ਦੀ ਤਿਆਰੀ ਹੈਗੀ ਹੈ।
ਜੀ
ਅਕਾਲੀ ਦਲ ਦੇ ਦੋਨੇ ਧੜੇ ਤਰਲੋ ਮੱਛੀ ਹੋ ਰਿਹਾ ਕਿ ਕਿ ਅਮਿਤ ਸ਼ਾਹ ਕਦੋਂ ਆਵਾਜ਼ ਮਾਰਨ ਤੇ ਕਦੋਂ ਉਹਨਾਂ ਦੇ ਚਰਨੀ ਲੱਗੀਏ। ਇਹ ਕੋਈ ਚੰਗੀ ਗੱਲ ਨਹੀਂ, ਇਹਨਾਂ ਨੂੰ ਪੰਜਾਬ ਨਾਲ ਦਗਾ ਨਹੀਂ ਕਮਾਉਣਾ ਚਾਹੀਦਾ।
ਜੀ
ਮੈਂ ਤਾਂ ਅਕਾਲੀ ਦਲ ਨੂੰ ਕਹਿੰਦਾ ਕਿ ਠੀਕ ਹੈ, ਕਾਂਗਰਸ ਖਿਲਾਫ ਜੰਮ ਜੰਮ ਅਟੈਕ ਕਰੋ, ਪਰ ਘੱਟੋ ਘੱਟ ਭਾਜਪਾ ਦੀ ਗੋਦੀ 'ਚ ਨਾ ਜਾ ਕੇ ਬੈਠੇ ਹੋ ਮੁੜ ਕੇ। ਮੈਂ ਇਹਨੂੰ ਸੁਖਬੀਰ ਬਾਦਲ ਨੂੰ ਬੇਨਤੀ ਕਰਦਾ ਕਿ ਇਹਨਾਂ ਨੇ ਪੰਜਾਬ ਵੀ ਤਬਾਹ ਕਰਤਾ, ਆਪਣਾ ਜਿਹੜੀ ਸੌ ਸਾਲ ਪੁਰਾਣੀ ਪਾਰਟੀ ਵੀ ਤਬਾਹ ਕਰ ਲਈ ਹੈਗੀ ਹੈ। ਘੱਟੋ ਘੱਟ ਹੁਣ ਸਿਆਣਪ ਵਾਲਾ ਫੈਸਲਾ ਲੈਣ ਕਿ ਉਹਨਾਂ ਲੋਕਾਂ ਦੇ ਮਤਲਬ ਗੋਦੀ 'ਚ ਨਾ ਬੈਠਣ ਜਿਨ੍ਹਾਂ ਨੇ ਸੰਘੀ ਢਾਂਚੇ ਦਾ ਸੱਤਿਆਨਾਸ਼ ਕੀਤਾ। ਇਕਾਤਮਕ ਭਾਰਤ, ਇੱਕ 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 ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਇੱਕ ਮਤਲਬ ਭਾਸ਼ਾ, ਉਹ ਸਾਰਾ ਜਿਹੜਾ ਸੀਗਾ ਨਾ ਇਕਾਤਮਕ ਭਾਰਤ ਦਾ ਏਜੰਡਾ ਸੀਗਾ, ਉਹ ਇਹਨਾਂ ਨੇ ਪੂਰਾ ਕਰਵਾਇਆ ਭਾਜਪਾ ਕੋਲ ਪੰਜਾਬ ਵਿੱਚ, ਜਿਹਦੇ ਨਤੀਜੇ ਔਰ ਜੋ ਕਿਸਾਨਾਂ ਨਾਲ ਹੋਇਆ ਹੈਗਾ, ਜੋ ਚੰਡੀਗੜ੍ਹ ਲੈਣ ਨੂੰ ਫਿਰਦੇ ਆ, ਜੋ ਯੂਨੀਵਰਸਿਟੀ ਦੇ ਮਾਮਲੇ 'ਚ ਹੋਇਆ, ਜੋ ਜਿਸ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਕਹਿ ਕੇ ਪੰਜਾਬ ਵਿੱਚ ਕਿਸਾਨਾਂ ਨੂੰ ਕੁਟਵਾਇਆ ਹੈਗਾ ਔਰ ਪੁਰਾਣੀ ਆਪਣੀ ਹਾਰ ਦਾ ਬਦਲਾ ਲਿਆ ਇੱਕੀ ਬਾਈ ਵਾਲੀ ਦਾ, ਜਦੋਂ ਥੁੱਕੇ ਚੱਕਣਾ ਪਿਆ ਸੀ ਭਾਜਪਾ ਸਰਕਾਰ ਨੂੰ।
ਜੀ
ਤਾਂ ਏਦਾਂ ਦੀ ਜਿਹੜੀ ਪਾਰਟੀ ਸੈਂਟਰ 'ਚ ਬੈਠੀ ਹੈਗੀ ਹੈ, ਜਿਹਦੇ ਨਾਲ ਇਹ ਆਪਣੀ ਹੋਣੀ ਨੂੰ ਜੋੜਦੇ ਰਹੇ ਤੇ ਹੁਣ ਵੀ ਜੋੜਨ ਨੂੰ ਫਿਰਦੇ ਹੈਗੇ ਆ। ਕਾਂਗਰਸ ਦੇ ਅਟੈਕ ਦਾ ਮੈਨੂੰ ਮੈਨੂੰ ਕੋਈ ਇਸ ਤਰ੍ਹਾਂ ਕੋਈ ਹੈ ਨਹੀਂ ਕਿ ਵੀ ਇਹਦੇ ਨਾਲ ਕੋਈ ਫਰਕ ਪਊਗਾ, ਕਿਉਂਕਿ ਜਿਹੜੀਆਂ ਏ ਆਈ ਜਨਰੇਟਡ ਵੀਡੀਓ ਹੈ, ਕੋਈ ਮਰਜ਼ੀ ਇੱਕ ਇਹ ਪਾਉਣਗੇ, ਦੋ ਪਾਉਣਗੇ, ਤੀਜੇ ਚਾਰ ਪਾ ਦੇਣਗੇ। ਗੱਲ ਤਾਂ ਹੈ ਕਿ ਬੁਨਿਆਦੀ ਸਿਆਸਤ ਹੈ ਉਹ ਹੈਗੀ ਪੰਜਾਬ ਪੱਖੀ ਸਿਆਸਤ ਕਰਨ, ਪੰਜਾਬ ਦੇ ਹੱਕਾਂ ਦੀ ਸਿਆਸਤ ਕਰਨ, ਲੋਕਾਂ ਦੀ ਸਿਆਸਤ ਕਰਨ, ਨਾ ਕਿ ਇੱਕ ਇੱਕ ਕੇਂਦਰੀਵਾਦੀ ਜਿਹੜੀ ਸਿਆਸਤ ਦੀ ਲੰਬਰਦਾਰ ਪਾਰਟੀ ਹੈ ਜੋ ਫਿਰਕੂ ਤਣਾਅ ਪੈਦਾ ਕਰਕੇ ਧਾਰਮਿਕ ਧਰੁਵੀਕਰਨ ਕਰਦੀ ਹੈਗੀ ਹੈ, ਜੋ ਫੈਡਰਲ ਮੰਗਾਂ ਨੂੰ ਖਤਮ ਕਰਕੇ ਸੰਘ ਜਿਹੜੀ ਸੰਘਵਾਦ ਦੀ ਭਾਵਨਾ ਨੂੰ ਖਤਮ ਕਰਕੇ ਇੱਕ ਭਾਰਤ ਨੂੰ ਇੱਕ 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 ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀ ਹੈਗੀ ਹੈ।
ਜੀ
ਘੱਟੋ ਘੱਟ ਉਸ ਪਾਰਟੀ ਦੇ ਢਹੇ ਚੜ੍ਹ ਕੇ ਪੰਜਾਬ ਨੂੰ ਹੋਰ ਤਬਾਹ ਨਾ ਕਰਨ।
ਜੀ ਸੋ ਡਾਕਟਰ ਸਾਹਿਬ, ਤੁਸੀਂ ਵੀ ਲੰਮਾ ਸਮਾਂ ਕਾਂਗਰਸ ਦੇ ਵਿੱਚ ਰਹੇ ਹੋ ਤੇ ਕੰਮ ਵੀ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਫਰਕ ਪਾਉਂਦੀਆਂ ਨੇ? ਪਰ ਦੂਜੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਪਾਰਟੀ ਕੋਈ ਵੀ ਹੋਵੇ, ਕੀ ਪੈਸੇ ਹਰੇਕ ਪਾਰਟੀ 'ਚ ਚੱਲਦੇ ਨੇ ਜੀ?
ਦੇਖੋ, ਪਾਰਟੀਆਂ 'ਚ ਚੱਲਣ ਦੀ ਇੱਕ ਫਾਰਮ ਤਾਂ ਇਹੀ ਹੈਗੀ ਹੈ, ਜਿਹੜੀ ਪਾਪੂਲਰ ਫਾਰਮ ਹੈ ਕਿ ਪਾਰਟੀਆਂ ਫੰਡ ਲੈਂਦੀਆਂ ਨੇ ਤੇ ਫੰਡ ਦੇ ਫੰਡ ਦੇ ਨਾਲ ਹੈੱਡਕੁਆਟਰ ਵੀ ਚੱਲਦੇ ਨੇ ਤੇ ਫੰਡ ਦੇ ਨਾਲ ਜਿਹੜੇ ਜਿਹੜੇ ਮੁਕਾਬਲਤਨ ਗਰੀਬ ਕੈਂਡੀਡੇਟ ਹੁੰਦੇ ਨੇ ਜਾਂ ਜਿੰਨੀ ਚੋਣਾਂ ਮਹਿੰਗੀਆਂ ਹੋ ਗਈਆਂ, ਜਿਹੜੇ ਖਰਚਾ ਨਹੀਂ ਝੱਲ ਸਕਦੇ, ਤਾਂ ਉਹਨਾਂ ਦੀ ਮਦਦ ਵੀ ਕਰਦੇ ਨੇ।
ਜੀ ਜੀ।
ਅਗਲੇ ਪਿਛਲੇ ਜ਼ਮਾਨੇ 'ਚ ਹੁੰਦਾ ਸੀਗਾ ਕਿ ਵੀ ਹੁਣ ਵੀ ਇਹ ਪ੍ਰੈਕਟਿਸ ਹੈਗੀ ਹੈ ਕਿ ਠੀਕ ਹੈ, ਤੁਸੀਂ ਚੱਲਦੇ ਪੁਰਜੋ, ਤੁਸੀਂ ਇੰਨਾ ਫੰਡ ਦਿਓ ਤਾਂ ਕਿ ਇਹਨਾਂ ਦੋ ਹੋਰ ਕੈਂਡੀਡੇਟਾਂ ਨੂੰ ਫੰਡ ਕੀਤਾ, ਉਹਦੀ ਉਹਨੇ ਕੰਪੇਨ ਨੂੰ ਫੰਡ ਕੀਤਾ ਜਾਵੇ।
ਜੀ।
ਤੁਹਾਨੂੰ ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਕਾਂਗਰਸ ਨੂੰ ਵਿਰੋਧੀਆਂ ਵੱਲੋਂ ਲਗਾਤਾਰ ਘੇਰਿਆ ਜਾ ਰਿਹਾ ਹੈ। ਵਿਰੋਧੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਾਂਗਰਸ ਪਾਰਟੀ ਵੱਲੋਂ ਪੈਸੇ ਲੈ ਕੇ ਮੁੱਖ ਮੰਤਰੀ ਦੇ ਚਿਹਰੇ ਲਈ ਸੀਟ ਵੇਚੀ ਜਾਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।